ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਵਧੀਆ। ਮੈਂ ਅੱਜ ਇੱਕ ਨਾ ਮਤਲਬ ਰੈਸਪੀ ਬਣਾਉਣ ਲੱਗੀ ਸੀਗੀ, ਮਤਲਬ ਬਰਫੀ ਜਿਹੜੀ ਤਾਕਤਵੰਦ ਹੈ, ਹਨਾ, ਆਪਣੇ ਬੱਚਿਆਂ ਲਈ ਬਣਾ ਕੇ ਖਵਾ ਸਕਦੇ ਹਾਂ ਆਪਾਂ। ਬਹੁਤ healthy ਹੈ ਔਰ ਇਹਦੇ ਵਿੱਚ ਕੋਈ ਗੈਸ ਅੱਗ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ, ਕੋਈ ਜ਼ਿਆਦਾ ਸਮਾਨ ਦੀ ਜ਼ਰੂਰਤ ਨਹੀਂ ਪੈਂਦੀ। ਮੈਂ ਤੁਹਾਨੂੰ ਦਿਖਾਉਂਦੀ ਹਾਂ ਆਪਾਂ ਕਿਵੇਂ ਬਣਾਉਂਦੇ ਹਾਂ। ਤੇ ਮੈਨੇ ਇਹ ਰੈਸਪੀ ਬਣਾਉਣ ਵਾਸਤੇ ਨਾ ਇੱਕ ਮੈਨੇ ਲਿਆ ਇਹ ਖੰਡ, ਦੇਸੀ ਖੰਡ ਲਈ ਆ ਦੇਖੋ। ਤੇ ਇਹ ਮੈਂ ਲਏ ਨੇ ਗਿਰੀ ਥੋੜ੍ਹੀ ਜਿਹੀ, ਮੂੰਗਫਲੀ ਦੇ ਦਾਣੇ, ਇਹ ਚਿੱਟੇ ਛੋਲੇ ਭੁੰਨੇ ਹੋਏ ਤੇ ਦੋ ਪੈਕਟ ਲੈ ਲਏ ਮੈਨੇ। ਇਹ ਮੈਂ ਕਾਜੂ ਲਏ ਆ, ਇਹ ਮੈਨੇ ਨਾਰੀਅਲ ਦਾ ਬੁਰਾਦਾ ਲਿਆ ਔਰ ਮੈਂ ਇਹ ਲਿਆ ਸੁੱਕਾ ਦੁੱਧ। ਇੱਕ ਆਪਾਂ ਨੂੰ ਇਹਦੇ ਵਿੱਚ ਥੋੜ੍ਹੀ ਜਿਹੀ ਦੁੱਧ ਦੇ ਉੱਪਰੋਂ ਉਤਰੀ ਹੋਈ ਤਾਜ਼ੀ ਕਰੀਮ ਲਾ ਲਓ ਜਾਂ ਕੱਲ੍ਹ ਦੀ, ਹੈ ਨਾ, ਇੱਕ ਦਿਨ ਦੀ, ਉਹ ਕਰੀਮ ਚਾਹੀਦੀ ਆਪਾਂ ਨੂੰ। ਇੱਕ ਬਦਾਮ ਚਾਹੀਦੇ ਨੇ ਤੇ ਥੋੜ੍ਹਾ ਜਿਹਾ ਕੱਚਾ ਦੁੱਧ, ਭਾਵੇਂ ਦੂਜਾ ਹੋਵੇ ਜੇ ਕੱਚਾ ਨਹੀਂ ਅਵੇਲੇਬਲ ਹੈਗਾ। ਫਿਰ ਆਪਾਂ ਇਹ ਚੀਜ਼ਾਂ ਨਾਲ ਬਹੁਤ ਵਧੀਆ ਟੇਸਟੀ ਬਣੂਗੀ ਔਰ ਕੋਈ ਜ਼ਰੂਰਤ ਨਹੀਂ, ਬਸ ਪੀਸੋ, ਮਿਕਸ ਕਰੋ ਤੇ ਮੈਂ ਤੁਹਾਨੂੰ ਅੱਗੇ ਦਿਖਾਉਂਦੀ ਹਾਂ ਫਿਰ। ਆਹ ਦੇਖੋ, ਮੈਂ ਹੁਣ ਇਹਨੂੰ ਲੱਗੀ ਹਾਂ ਗ੍ਰਾਈਂਡ ਕਰਨ। ਇਹ ਛੋਲਿਆਂ ਨੂੰ ਗ੍ਰਾਈਂਡ ਕਰ ਲੈਣਾ ਆਪਾਂ ਨੇ। ਠੀਕ ਹੈ ਜੀ। ਬਿਲਕੁਲ ਪਾਊਡਰ ਬਣਾ ਲੈਣਾ ਆਪਾਂ ਇਹਦਾ। ਦੇਖੋ, ਪਾਊਡਰ ਬਣ ਗਿਆ ਜਮੀ, ਹੈ ਨਾ, ਬਿਲਕੁਲ ਹੀ ਪਾਊਡਰ ਬਣ ਗਿਆ। ਆਹ ਦੇਖੋ, ਮੈਨੇ ਹੁਣ ਇਹ ਜਿਹੜੇ ਗਿਰੀ ਹੈ, ਮੂੰਗਫਲੀ ਦੀ ਗਿਰੀ, ਇਹਨੂੰ ਵੀ ਗ੍ਰਾਈਂਡ ਕਰ ਲਿਆ। ਇਹਨੂੰ ਮੈਂ ਜ਼ਿਆਦਾ ਗ੍ਰਾਈਂਡ ਨਹੀਂ ਕਰੂੰਗੀ ਤੇ ਕਿਉਂਕਿ ਫਿਰ ਬਾਹਲਾ ਹੀ ਆਟਾ ਆਟਾ ਜਿਹਾ ਹੋ ਜਾਊਗਾ। ਇਹਨੂੰ ਥੋੜ੍ਹਾ ਜਿਹਾ ਆਪਾਂ ਮੋਟਾ ਮੋਟਾ ਰੱਖਾਂਗੇ। ਬਸ ਮੋਟਾ ਮੋਟਾ ਜਿਹਾ ਰੱਖਿਆ ਇਹਨੂੰ, ਦੇਖੋ ਇੱਦਾਂ ਦਾ। ਠੀਕ ਹੈ ਜੀ। ਇਹ ਕਾਜੂ ਆ, ਮੈਂ ਇਹਨਾਂ ਨੂੰ ਵੀ, ਕਾਜੂਆਂ ਨੂੰ ਵੀ ਪੀਸ ਲੂੰਗੀ। ਇਹਨਾਂ ਨੂੰ ਮੈਨੇ ਥੋੜ੍ਹਾ ਇਹਨੂੰ ਬਰੀਕ ਪੀਸਿਆ ਬਸ।
ਇਹਦੇ ਵਿੱਚ ਮੈਂਨੇ ਹੁਣ ਇਹ ਪਾ ਲਿਆ ਆਪਣੇ ਛੋਲੇ, ਨਹੀਂ, ਇਹ ਮੂੰਗਫਲੀ ਦੀ ਆ, ਛੋਲੇ ਪਾ ਲਏ, ਛੋਲਿਆਂ ਦਾ ਆਟਾ ਵੀ ਪਾ ਲਿਆ ਵਿੱਚ। ਤੇ ਇਹ ਆਪਾਂ ਹੁਣ ਪਾਵਾਂਗੇ ਕਾਜੂ। ਬਸ ਸਿੰਪਲ ਜਿਹਾ ਤਰੀਕਾ ਹੈ, ਕੋਈ ਉਹ ਨਹੀਂ, ਬਸ ਗ੍ਰਾਈਂਡ ਕਰਕੇ ਹੀ ਸਾਰਾ ਸਮਾਨ ਇੱਕ ਉਹਦੇ ਵਿੱਚ ਉਹ ਕਰ ਲਓ। ਆ ਦੇਖੋ, ਮੈਂਨੇ ਹੁਣ ਇਹਦੇ ਵਿੱਚ ਪਾਇਆ, ਇਹ ਹੈਗਾ ਨਾਰੀਅਲ ਦਾ ਬੁਰਾਦਾ। ਮੈਂਨੇ ਕੋਈ ਕੁਆਂਟੀਟੀ ਜਾਂ ਕੁਛ ਮੈਂ ਉਸ ਹਿਸਾਬ ਨਾਲ ਨਹੀਂ ਚੱਲੀ, ਮੈਂ ਤਾਂ ਬਸ ਦੇਖ ਕੇ ਸਮਾਨ ਜਾਂ ਸਿੱਧਾ ਸਾਦਾ ਪਿੰਡਾਂ ਵਾਲਾ, ਬਸ ਉਹ ਚੀਜ਼ ਹੈ ਨਾ, ਬਸ ਜਿੰਨਾ ਕੁ ਲੱਗਦਾ ਪਾ ਲਓ। ਤੇ ਬਸ ਬੱਚੇ ਜ਼ਿਆਦਾ ਲਾਈਕ ਨਹੀਂ ਕਰਦੇ ਹੈਗੇ, ਇਸ ਕਰਕੇ। ਇਹਦੇ ਵਿੱਚ ਮੈਂ ਪਾਇਆ ਸੁੱਕਾ ਦੁੱਧ ਥੋੜ੍ਹਾ ਜਿਹਾ। ਇਹਦੇ ਨਾਲ ਟੇਸਟ ਬਹੁਤ ਵਧੀਆ ਆਉਂਦਾ, ਸੁੱਕੇ ਦੁੱਧ ਦੇ ਨਾਲ ਬਹੁਤ ਵਧੀਆ ਬਣਦਾ ਟੇਸਟ ਇਹਦੇ ਨਾਲ। ਫਿਰ ਮੈਂਨੇ ਇਹਦੇ ਵਿੱਚ, ਹਜੇ ਮੈਂਨੇ ਇਹ ਵਾਲਾ ਗ੍ਰਾਈਂਡ ਕਰਕੇ ਪਾਉਣਾ। ਆਹ ਦੇਖੋ, ਛੋਲਿਆਂ ਦਾ ਇੱਕ ਪੈਕਟ ਹੋਰ ਪਾਉਂਗੀ ਮੈਂ। ਮਿੱਠਾ ਆਪਣੇ ਮੁਤਾਬਕ ਹੈ ਨਾ, ਕੋਈ ਘੱਟ ਖਾਂਦਾ, ਕੋਈ ਵੱਧ ਖਾਂਦਾ, ਪਰ ਇਹਦੇ ਵਿੱਚ ਤੁਸੀਂ ਮਿੱਠਾ ਤੇਜ਼ ਰੱਖੋਗੇ ਤਾਂ ਇਹ ਸਵਾਦ ਬਣੂਗੀ, ਮਤਲਬ ਲੱਗੂਗੀ ਤੁਹਾਨੂੰ। ਨਹੀਂ ਜੇ ਘੱਟ ਮਿੱਠਾ ਰੱਖੋਗੇ ਤਾਂ ਸਵਾਦ ਨਹੀਂ ਲੱਗਣੀ ਬਿਲਕੁਲ ਵੀ ਇਹ। ਇਹਦੇ ਵਿੱਚ ਤਾਂ ਮਿੱਠਾ ਆਪਾਂ ਬਾਅਦ ਵਿੱਚ ਵੀ ਰਲਾ ਸਕਦੇ ਹਾਂ ਚੈੱਕ ਕਰਕੇ ਜੇ ਆਪਾਂ ਨੂੰ ਲੱਗਦਾ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਮਿਕਸ ਕਰ ਲਓ। ਮੈਂ ਬਦਾਮ ਵੀ ਰਗੜ ਕੇ ਪਾਉਣੇ ਨੇ ਹਜੇ ਇਹਦੇ ਵਿੱਚ, ਮਤਲਬ ਸਾਰਾ ਕੁਛ। ਉਹ ਮੈਂ ਨੀਚੋਂ ਬਦਾਮ ਲੈ ਕੇ ਆਉਂਦੀ ਹਾਂ। ਆਹ ਦੇਖੋ, ਪਹਿਲਾਂ ਕੁਛ ਵੀ ਕਰਨ ਤੋਂ ਪਹਿਲਾਂ ਨਾ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ। ਹਜੇ ਮੈਂ ਇਹਦੇ ਛੋਲੇ ਪਾਉਣੇ ਨੇ, ਛੋਲੇ ਮਿਕਸ ਕਰਕੇ ਪਾਵਾਂ ਮੈਂ ਇਹਨੂੰ। ਇਹ ਛੋਲੇ ਬਹੁਤ ਤਾਕਤਵਰ ਹੁੰਦੇ ਨੇ। ਮੈਂ ਤਾਂ ਪਿਛਲੀ, ਬਹੁਤ ਛੇਤੀ ਐਨਰਜੀ ਆਉਂਦੀ ਹੈ ਇਹਨਾਂ ਨੂੰ ਚੀਜ਼ਾਂ ਨੂੰ ਖਾਣ ਦੇ ਨਾਲ। ਨਾਲੇ ਕੋਈ ਜ਼ਿਆਦਾ ਮਹਿੰਗੀਆਂ ਵੀ ਨਹੀਂ ਹੈਗੀਆਂ, ਆਪਣੇ ਬੱਚਿਆਂ ਨੂੰ ਜ਼ਰੂਰ ਦੇਵੋ ਬਣਾ ਕੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਬਹੁਤ ਚੰਗੀ ਤਰ੍ਹਾਂ ਪਹਿਲਾਂ ਮਿਕਸ ਕਰਨਾ ਇਹਨਾਂ ਨੂੰ ਆਪਾਂ ਨੇ। ਮੈਂ ਇਹ 'ਚ ਬਦਾਮ ਵੀ ਪਾਉਂਗੀ ਰਗੜ ਕੇ, ਪਰ ਉਹ ਬਦਾਮ ਹਜੇ ਮੈਂ ਨੀਚੋਂ ਲੈ ਕੇ ਆਉਂਦੀ ਹਾਂ ਫਿਰ। ਮਤਲਬ ਤੁਹਾਨੂੰ ਵੀਡੀਓ 'ਚ ਨਹੀਂ ਮੈਂ ਦਿਖਾਉਂਦੀ, ਪਰ ਮੈਂ ਪਾਉਂਗੀ ਜ਼ਰੂਰ, ਕਿਉਂਕਿ ਨੀਚੇ ਨਾ ਕੋਈ ਖੜ੍ਹਾ ਹੈ, ਮੈਂ ਉੱਥੇ ਕਸਟਮਰ ਦੀ ਸ਼ਾਪ ਦੇ ਵਿੱਚ, ਉੱਥੇ ਪਏ ਨੇ ਬਦਾਮ, ਫਿਰ ਉਹ ਚੰਗਾ ਨਹੀਂ ਲੱਗਦਾ ਹੈਗਾ ਕਰਕੇ। ਤੁਸੀਂ ਬਦਾਮ ਜ਼ਰੂਰ ਪਾਇਓ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਓ, ਚੰਗੀ ਤਰ੍ਹਾਂ ਮਿਕਸ ਕਰਨਾ ਇਹਨੂੰ ਫਿਰ ਆਪਾਂ ਨੇ। ਮੈਂ ਇਹ 'ਚ ਪਾਉਂਗੀ ਬਦਾਮ। ਥੋੜ੍ਹੇ ਪਾਵਾਂਗੀ।
ਮੈਂ ਦੇਖੋ ਇਦਾਂ ਬਣਾ ਲਏ ਇਹ, ਇਦਾਂ। ਬਾਹਲਾ ਬਰੀਕ ਵੀ ਨਹੀਂ ਕੀਤਾ, ਮੋਟੇ ਵੀ ਨਹੀਂ ਰੱਖੇ ਹੈਗੇ, ਬਸ ਹਿਸਾਬ ਸਿਰ ਜੇ ਦੇ। ਮੈਨੂੰ ਲੱਗਦਾ ਕਿ ਇਹਦੇ ਵਿੱਚ ਥੋੜ੍ਹਾ ਸੁੱਕਾ ਦੁੱਧ ਮੈਨੂੰ ਹੋਰ ਪਾ ਲੈਣਾ ਚਾਹੀਦਾ, ਕਿਉਂਕਿ ਸਮਾਨ ਕਾਫੀ ਹੋ ਗਿਆ। ਤੇ ਮੈਨੂੰ ਦੇਸੀ ਖੰਡ ਵੀ ਹੋਰ ਪਾਣੀ ਚਾਹੀਦੀ ਆ। ਬਹੁਤ ਹੀ ਵਧੀਆ ਚੀਜ਼ ਹੈ, ਬਹੁਤ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖੋ, ਭਾਵੇਂ ਥੋੜ੍ਹੇ ਜਿਹੇ ਬਣਾ ਲਿਓ, ਕੋਈ ਜ਼ਰੂਰੀ ਨਹੀਂ ਹੈਗਾ ਵੀ ਇੰਨੇ ਹੀ, ਪਰ ਕਿਉਂਕਿ ਮੈਂ ਤਾਂ ਤਾਂ ਬਣਾ ਰਹੀ ਹਾਂ ਜ਼ਿਆਦਾ, ਮੈਨੂੰ ਪਤਾ ਪਿਛਲੀ ਵਾਰ ਮੈਂ ਬਣਾਇਆ ਸੀ, ਬਹੁਤ ਜ਼ਿਆਦਾ ਟੇਸਟੀ ਸੀ ਔਰ ਮੈਨੂੰ ਵੀ ਖਾ ਕੇ ਫੀਲ ਹੋਇਆ ਵੀ ਹਾਂ ਯਾਰ, ਵੀ ਬਾਡੀ 'ਚ ਕੋਈ ਫਰਕ ਹੈਗਾ, ਹੈ ਨਾ। ਇਸ ਕਰਕੇ ਮੈਂ ਵੀ ਦੁਬਾਰੇ ਬਣਾ ਰਹੀ ਹਾਂ। ਪਹਿਲਾਂ ਮੈਂ ਆਪ ਟਰਾਈ ਕਰਦੀ ਹੁੰਦੀ ਹਾਂ ਬਣਾ ਕੇ ਚੀਜ਼, ਖਾ ਕੇ ਵੀ ਕੋਈ ਫਾਇਦਾ ਹੈ ਬਾਡੀ ਦੇ ਉੱਪਰ ਪਿਆ, ਫਿਰ ਮੈਂ ਵੀਡੀਓ ਹੁੰਦਾ ਵੀ ਚਲੋ ਇਹ ਦਿਖਾਇਆ ਜਾਵੇ, ਹੈ ਨਾ, ਕਿਸੇ ਨਾ ਕਿਸੇ ਨੂੰ। ਸੌਖੀਆਂ ਚੀਜ਼ਾਂ ਨੇ ਔਰ ਬਿਲਕੁਲ ਹੀ ਸਸਤੀਆਂ ਨੇ। ਮੈਂਨੇ ਇਸ ਤੋਂ ਬਾਅਦ ਇਹਦੇ ਵਿੱਚ ਦੁੱਧ ਲਿਆ, ਇਹ ਮਲਾਈ ਵੀ ਉੱਪਰ ਮੈਂ ਪਾਵਾਂਗੀ ਇਹਦੇ ਵਿੱਚ। ਤੇ ਆਪਾਂ ਨੇ ਇਹ ਨਹੀਂ ਹੈਗਾ ਵੀ ਇਕੱਠਾ ਹੀ ਦੁੱਧ ਪਾ ਲੈਣਾ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਿਲਾਉਣਾ ਇਹ, ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਨੂੰ ਮਿਕਸ ਕਰਨਾ। ਦੇਖੋ, ਮੈਂ ਨਾ ਇਦਾਂ, ਹੈ ਨਾ, ਇਹਨੂੰ ਇਦਾਂ ਕਰ ਲਿਆ, ਹੈ ਨਾ, ਇਹ। ਤੇ ਬਸ ਇਵੇਂ ਜ਼ਿਆਦਾ ਹੁਣ ਇਹਦੇ ਵਿੱਚ ਹੋਰ ਦੁੱਧ ਨਹੀਂ ਪਾਉਣਾ। ਮਤਲਬ ਜਿਵੇਂ ਨਾ ਆਪਾਂ ਆਟਾ ਗੁੰਨਦੇ ਹਾਂ, ਆਟਾ ਵੀ ਥੋੜ੍ਹਾ ਜਿਹਾ ਪਤਲਾ ਹੁੰਦਾ, ਪਰ ਇਹਨੂੰ ਥੋੜ੍ਹਾ ਕੈੜਾ ਰੱਖਾਂਗੇ ਆਪਾਂ ਵੀ ਇਹਦੀ ਬਰਫੀ ਜਿਹੀ ਬਣ ਜਾਵੇ। ਤੇ ਮੈਂ ਬਰਫੀ ਬਣਾ ਕੇ ਦਿਖਾਵਾਂਗੀ ਇਹਦੀ। ਆ ਦੇਖੋ, ਮੈਂਨੇ ਹੁਣ ਥੋੜ੍ਹਾ ਥੋੜ੍ਹਾ ਕੱਢ ਕੇ ਨਾ ਇਹਦੇ ਵਿੱਚੋਂ ਮੈਂ ਸਾਰਾ ਗੁੰਨ ਲਿਆ। ਤੇ ਇਹਦੇ ਵਿੱਚ ਨਾ ਆਪਾਂ, ਮੈਂ ਇੱਕ ਚੀਜ਼ ਭੁੱਲ ਗਈ ਤੁਹਾਨੂੰ, ਜੇ ਤੁਸੀਂ ਦੇਸੀ ਖੰਡ ਨਹੀਂ ਯੂਜ਼ ਕਰਨਾ, ਤੁਸੀਂ ਸ਼ੱਕਰ ਵੀ ਪਾ ਸਕਦੇ ਹੋ ਛਾਣ ਕੇ, ਇਹਦਾ ਟੇਸਟ ਹੋਰ ਵੀ ਸੋਹਣਾ ਬਣੂਗਾ, ਹੈ ਨਾ। ਤੇ ਮੈਂ ਥੋੜ੍ਹੀ ਜਿਹੀ 'ਚ ਸ਼ੱਕਰ ਬਾਅਦ 'ਚ ਮੈਨੂੰ ਦਿਮਾਗ 'ਚ ਆਇਆ, ਬਾਅਦ 'ਚ ਐਡ ਕੀਤੀ ਆ ਸ਼ੱਕਰ ਇਹਦੇ ਵਿੱਚ ਮੈਂ। ਬਸ ਫਿਰ ਹੁਣ ਇਹਨੂੰ ਸਾਰੇ ਨੂੰ ਗੁੰਨ ਲਿਆ। ਇਹ ਜ਼ਿਆਦਾ ਪਤਲਾ ਨਹੀਂ ਕਰਨਾ ਹੈਗਾ, ਹੈ ਨਾ, ਫਿਰ ਬਰਫੀ ਨਹੀਂ ਬਣਨੀ ਇਹਦੀ। ਤੇ ਮੈਂ ਇਹਨੂੰ ਇਦਾਂ ਥੋੜ੍ਹਾ ਥੋੜ੍ਹਾ ਕਰਕੇ ਐਵੇਂ ਐਵੇਂ ਗੋਲ ਕਰਕੇ, ਤੁਸੀਂ ਇਹਦੇ ਨੀਚੇ ਦੇਸੀ ਘਿਓ ਲਾ ਲਿਓ।
ਠੀਕ ਹੈ ਜੀ। ਜਿੰਨੀ ਕੁ ਵੀ ਤੁਸੀਂ ਮੋਟੀ ਪਤਲੀ ਰੱਖਣੀ ਆ। ਆ ਦੇਖੋ, ਆਪਾਂ ਹੁਣ ਇਹਨੂੰ ਐਨ ਚੌਰਸ ਕਰਕੇ, ਮੇਰੇ ਕੋਲ ਦੇਸੀ ਘੀ ਨਹੀਂ ਸੀਗਾ ਤੇ ਮੈਂ ਇਦਾਂ ਹੀ ਕਰ ਲਿਆ, ਹਨਾ। ਤੁਸੀਂ ਦੇਸੀ ਘੀ ਲਾ ਲਿਓ ਨੀਚੇ, ਨੀਚੇ ਕਰਕੇ ਇਹਨਾਂ ਦੀਆਂ ਬਰਫੀਆਂ ਕੱਟ ਕੇ ਆਪਾਂ ਇਦਾਂ ਰੱਖ ਸਕਦੇ ਹਾਂ। ਠੀਕ ਹੈ ਜੀ। ਇਹ ਤੋਂ ਆਪਾਂ ਇਹਦੇ ਉੱਪਰ ਥੋੜਾ ਜਿਹਾ ਬਹੁਤ ਸੋਹਣੀਆਂ, ਬਹੁਤ ਟੇਸਟੀ ਤੇ ਬਹੁਤ ਸਵਾਦ ਬਣਦੀਆਂ ਨੇ। ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ ਤੁਸੀਂ। ਤੇ ਦੇਖੋ। ਠੀਕ ਹੈ ਜੀ। ਅੱਛਾ, ਤੁਸੀਂ ਇੱਕ ਸਭ ਤੋਂ ਵਧੀਆ ਵੱਡੀ ਗੱਲ ਇਹ ਹੈ ਕਿ ਤੁਸੀਂ ਘਰ ਦੀ ਬਰਫੀ ਬਹੁਤ 15-20 ਮਿੰਟ ਦੇ ਵਿੱਚ ਤਿਆਰ ਕਰਕੇ ਕਿਸੇ ਨੂੰ ਵੀ ਗਿਫਟ ਕਰਨੀ ਹੈ ਨਾ, ਤੁਸੀਂ ਉਹ ਵੀ ਕਰ ਸਕਦੇ ਹੋ। ਇਹ ਚੀਜ਼ ਬਹੁਤ ਵਧੀਆ। ਇਹਨੂੰ ਅੱਛੀ ਤਰ੍ਹਾਂ ਡੈਕੋਰੇਟ ਕਰਕੇ ਇਹਦੇ ਉੱਪਰ, ਇੱਕ ਮਿੰਟ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਕਾਜੂ ਲਾ ਦਿਓ, ਠੀਕ ਹੈ ਜੀ। ਤੇ ਇਹਦੇ ਵਿੱਚ ਇੱਕ ਇੱਕ ਬਦਾਮ ਇਦਾਂ ਲਾ ਕੇ ਤੇ ਜ਼ਰੂਰ ਇਹਨੂੰ ਥੋੜਾ ਜਿਹਾ ਆਪਾਂ ਵਧੀਆ ਲੱਗੇ, ਹਨਾ। ਇਹ ਆਪਾਂ ਘਰੇ ਬਰਫੀਆਂ ਤਿਆਰ ਕਰਕੇ ਸਾਰੀਆਂ ਤੇ ਲਿਜਾ ਸਕਦੇ ਹਾਂ ਕਿਸੇ ਨੂੰ ਦੇਣ ਵਾਸਤੇ, ਡੱਬੇ ਦੇ ਵਿੱਚ ਐਨ ਚਿਣ ਕੇ। ਇਹ ਬਹੁਤ ਵਧੀਆ ਚੀਜ਼ ਆ ਔਰ ਘਰ ਦੀ ਆ, ਫਰੈਸ਼ ਹੋਏਗੀ ਤੇ ਬਿਲਕੁਲ ਸਸਤੀ ਔਰ ਬਿਲਕੁਲ ਟਾਈਮ ਨਹੀਂ ਲੱਗੇਗਾ। ਵੀਡੀਓ ਵਿੱਚ ਤਾਂ ਲੱਗਦਾ ਵੀ ਬਹੁਤ ਝੰਜਟ ਆ, ਇਹ ਆ, ਉਹ ਆ, ਪਰ ਨਹੀਂ, ਜਦੋਂ ਤੁਸੀਂ ਖੁਦ ਕਰੋਗੇ ਨਾ ਪ੍ਰੈਕਟੀਕਲੀ ਤਾਂ ਤੁਹਾਨੂੰ ਬਿਲਕੁਲ ਹੀ ਸੌਖੀਆਂ ਲੱਗਣਗੀਆਂ ਇਹ। ਔਰ 15 ਮਿੰਟ ਦੇ ਵਿੱਚ ਸਾਰਾ ਕੁਝ ਵਿੱਚ ਮਿਕਸ ਹੋ ਜਾਂਦਾ। ਦੇਖੋ ਕਿੰਨੀ ਟੇਸਟੀ ਲੱਗ ਰਹੀਆਂ ਨੇ, ਖਾਣ 'ਚ ਵੀ ਬਹੁਤ ਟੇਸਟੀ ਨੇ। ਮੈਂ ਵੈਸੇ ਥੋੜਾ ਜਿਹਾ ਸਿੰਪਲ ਜਿਹਾ ਕੰਮ ਕੀਤਾ, ਜ਼ਿਆਦਾ ਸਜਾਵਟ ਵਾਲਾ ਕੰਮ ਨਹੀਂ ਕੀਤਾ ਹੈਗਾ, ਇਸ ਕਰਕੇ ਤੁਹਾਨੂੰ ਲੱਗ ਰਹੀਆਂ ਨੇ। ਜ਼ਰੂਰ ਟਰਾਈ ਕਰਿਓ ਚੀਜ਼ਾਂ ਨੂੰ, ਹਨਾ, ਬਹੁਤ ਟੇਸਟੀ ਨੇ ਤੇ ਖਾਣ ਦੇ ਵਿੱਚ ਦੇਖੋ ਬਸ ਤੁਸੀਂ ਆਪਦੇ ਤਰੀਕੇ ਨਾਲ ਡੈਕੋਰੇਟ ਜੇ ਕਰਕੇ ਇਹਨਾਂ ਨੂੰ ਕਿਸੇ ਨੂੰ ਵੀ ਦੇ ਸਕਦੇ ਹੋ। ਬਹੁਤ ਵਧੀਆ ਚੀਜ਼ ਆ ਔਰ ਇੰਨੀ ਮਤਲਬ healthy ਹੈ, ਤਾਕਤਵਰ ਆ, ਹਨਾ ਇਹ। ਤੇ ਜਿਹੜੇ ਤਾਂ ਲੋਕੀ ਮਤਲਬ ਰਾਤ ਨੂੰ ਦੁੱਧ ਪੀਂਦੇ ਨੇ, ਉਹ ਜ਼ਰੂਰ ਦੋ ਬਰਫੀਆਂ ਜਾਂ ਇੱਕ, ਜਿੰਨਾ ਵੀ ਤੁਹਾਨੂੰ ਸੂਟੇਬਲ ਲੱਗਦਾ, ਹਨਾ, ਵੀ ਸਾਡੀ ਬਾਡੀ ਇਹਨਾਂ ਨੂੰ ਕੰਜ਼ੂਮ ਕਰ ਸਕਦੀ ਆ, ਮਤਲਬ ਸਾਨੂੰ ਠੀਕ ਲੱਗਦਾ। ਕਈਆਂ ਦੇ ਹਜਮ ਨਹੀਂ ਆਉਂਦੀਆਂ ਜਾਂ ਕੁਛ ਉਹ ਚੀਜ਼ਾਂ, ਹਨਾ, ਉਹ ਹੁੰਦੀਆਂ ਨੇ। ਤੇ ਤੁਸੀਂ ਇੱਕ ਰਾਤ ਨੂੰ ਜ਼ਰੂਰ ਨਾ ਲਵੋ, ਦੋ ਲੈ ਲਓ, ਇੱਕ ਦੋ ਤੋਂ ਵੱਧ ਨਾ ਲਵੋ, ਬਸ ਮੈਂ ਇਹੀ ਕਹਾਂਗੀ। ਚਾਹ ਨਾਲ ਕਦੇ ਵੀ ਨਹੀਂ ਲੈਣੀ ਕਿਸੇ ਨੇ ਵੀ, ਤੇ ਚਾਹ ਨਾਲ ਨਾ ਲਓ। ਜਿਹੜੇ ਸਵੇਰੇ ਦੁੱਧ ਪੀਂਦੇ ਨੇ, ਸਵੇਰੇ ਲਓ, ਸਾਰਾ ਦਿਨ ਬਾਡੀ ਨੂੰ ਐਨਰਜੀ ਮਿਲਦੀ ਹੈ ਇਹ ਚੀਜ਼ ਦੇ ਨਾਲ। ਖਾ ਕੇ ਦੇਖੋ, ਤੁਹਾਨੂੰ ਖੁਦ ਪਤਾ ਲੱਗੂਗਾ ਵੀ ਹਾਂ, ਕਿੰਨੀ ਵਧੀਆ ਚੀਜ਼ ਹੈ ਇਹ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ।